ਜ਼ਿੰਦਗੀ ਦੇ ਵਿੱਚ ਕਈ ਵਾਰੀ ਨਾ ਆਪਾਂ ਨਾਰਾਜ਼ ਹੋ ਜਾਂਦੇ ਹਾਂ ਛੋਟੀ ਜਿਹੀ ਗੱਲ ਦੇ ਪਿੱਛੇ, ਪਰ ਰੱਬ ਨਾ ਆਪਣੇ ਬਾਰੇ ਬਹੁਤ ਕੁਝ ਸੋਚੀ ਬੈਠਾ ਹੁੰਦਾ ਤੇ ਆਪਾਂ ਨਿੱਕੀ ਜਿਹੀ ਗੱਲ ਦੇ ਪਿੱਛੇ ਨਾ ਉਸ ਰੱਬ ਨੂੰ ਕੋਸਣ ਲੱਗ ਜਾਂਦੇ ਹਾਂ, ਉਸ ਨੂੰ ਗਾਲਾਂ ਦੇਣ ਲੱਗ ਜਾਂਦੇ ਹਾਂ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਇੱਕ ਜਿਉਂਦੀ ਜਾਗਦੀ ਉਦਾਹਰਨ ਦੇਖ ਸਕਦੇ ਹੋ ਕਿ ਰੱਬ ਸਾਡੇ ਲਈ ਕਿੰਨਾ ਕੁਝ ਸੋਚੀ ਬੈਠਾ। ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਬੰਦਾ ਵੇਖ ਰਹੇ ਹੋ, ਇਸ ਨੂੰ ਨਾ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਤੇ ਰੱਬ ਨੇ ਵੇਖੋ ਤੁਸੀਂ ਇਸ ਦੀ ਮਦਦ ਕਰਨ ਦੇ ਲਈ ਇੱਕ ਬੇਜ਼ੁਬਾਨ ਭੇਜਿਆ ਤੇ ਫਿਰ ਬੇਜ਼ੁਬਾਨ ਵੀ ਵੇਖੋ ਆਪਣੀ ਕਿੰਨੀ ਸਿਆਣਪ ਦਿਖਾਉਂਦਾ, ਉਸ ਅੱਖਾਂ ਤੋਂ ਨਾ ਦਿਖਾਈ ਦੇਣ ਵਾਲੇ ਬੰਦੇ ਨੂੰ ਨਾ ਰਸਤਾ ਪਾਰ ਕਰਵਾਉਂਦਾ ਹੈ। ਸੋ ਜੇਕਰ ਤੁਹਾਨੂੰ ਵੀ ਉਸ ਰੱਬ ਤੇ ਯਕੀਨ ਹੈ ਨਾ, ਤਾਂ ਉਸ ਰੱਬ ਨੂੰ ਕੋਸਿਆ ਨਾ ਕਰੋ, ਉਸ ਦੇ ਭਾਣੇ ਦੇ ਵਿੱਚ ਰਹਿਣਾ ਸਿੱਖੋ, ਕਿਉਂਕਿ ਜੋ ਵੀ ਹੁੰਦਾ ਉਹ ਤੁਹਾਡੇ ਚੰਗੇ ਦੇ ਲਈ ਹੀ ਹੁੰਦਾ ਤੇ ਰੱਬ ਨੇ ਸਾਡੇ ਲਈ ਬਹੁਤ ਕੁਝ ਸੋਚਿਆ ਹੁੰਦਾ ਸਾਡੇ ਚੰਗੇ ਦੇ ਲਈ। ਸੋ ਹਰ ਵੇਲੇ ਉਸ ਰੱਬ ਦਾ ਸ਼ੁਕਰਾਨਾ ਕਰਿਆ ਕਰੋ ਅਤੇ ਸਰਬੱਤ ਦਾ ਹੀ ਭਲਾ ਮੰਗਿਆ ਕਰੋ, ਕਿਉਂਕਿ ਕਈ ਵਾਰੀ ਸਾਡੇ ਕੀਤੇ ਹੋਏ ਚੰਗੇ ਕਰਮ ਸਾਡੇ ਮਾੜੇ ਸਮੇਂ ਦੇ ਵਿੱਚ ਅੱਗੇ ਆ ਜਾਂਦੇ ਨੇ ਅਤੇ ਉਸ ਰੱਬ ਨੂੰ ਮਜਬੂਰ ਕਰ ਦਿੰਦੇ ਨੇ ਸਾਡਾ ਮਾੜਾ ਸਮਾਂ ਖਤਮ ਕਰਨ ਦੇ ਲਈ। ਬਾਕੀ ਦੋਸਤੋ, ਤੁਸੀਂ ਇਸ ਪਿਆਰੀ ਜਿਹੀ ਵੀਡੀਓ ਦੇ ਲਈ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਪਣਾ ਫਰਜ਼ ਸਮਝਦੇ ਹੋਏ ਇਸ ਚੰਗੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਾਡੇ ਲੋਕ ਲੱਚਰਤਾ ਵਾਲੀਆਂ ਵੀਡੀਓ ਨੂੰ ਤਾਂ ਬਹੁਤ ਸ਼ੇਅਰ ਕਰਦੇ ਆ, ਪਰ ਚੰਗੀ ਵੀਡੀਓ ਨੂੰ ਕੋਈ ਵੀ ਸ਼ੇਅਰ ਕਰਕੇ ਰਾਜੀ ਨਹੀਂ। ਅੱਜ ਆਪਣਾ ਫਰਜ਼ ਨਿਭਾਇਓ ਸਾਰੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ। ਬਾਕੀ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਅਗਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਦਿਓ ਇਜਾਜ਼ਤ, ਰੱਬ ਰਾਖਾ।